ਲੋਕ ਸਭਾ ਚੋਣਾਂ ਆ ਰਹੀਆਂ ਨੇ, ਪਰੰਤੂ ਵੋਟਾਂ ਤੋਂ ਪਹਿਲਾਂ ਹੀ ਇੱਕ ਲਗਾਤਾਰ ਸਿਆਸਤ ਭਖਦੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਹੁਣ ਬਿਕਰਮ ਮਜੀਠੀਆ ਨੇ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕੁਝ ਲੋਕਾਂ ਦੀ ਮੌਤ ਹੋਈ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਪਰੰਤੂ ਪੰਜ ਦਿਨਾਂ ਬਾਅਦ ਹੀ ਸਹੀ, ਚਲੋ ਤੁਸੀਂ ਪਰਿਵਾਰ ਨੂੰ ਤਾਂ ਮਿਲੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਹੁਣ ਇੱਕ ਹੋਰ ਵੱਡੀ ਕਾਰਵਾਈ ਦੀ ਮੰਗ ਹੈ ਜਿਹੜੀ ਬਿਕਰਮ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸੀਬੀਆਈ ਦੀ ਜਿਹੜੀ ਜਾਂਚ ਆ ਉਹ ਕਰਨੀ ਚਾਹੀਦੀ ਹੈ ਤੇ ਜਿਸ ਦੇ ਦੌਰਾਨ ਇੱਕ ਪਾਸੇ ਮੰਤਰੀ ਜੋ ਅਮਨ ਅਰੋੜਾ ਦੇ ਵੱਲੋਂ ਬਿਆਨ ਦਿੱਤੇ ਉਸ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਜਿਹੜੇ ਬਿਕਰਮ ਮਜੀਠੀਆ ਦੇ ਵੱਲੋਂ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਭਗਵੰਤ ਮਾਨ ਨੂੰ ਅੱਜ ਇਸ ਗੱਲ ਦਾ ਵੇਲ ਮਿਲ ਗਿਆ ਚਾਰ ਪੰਜ ਦਿਨਾਂ ਤੋਂ ਬਾਅਦ ਕਿ ਜਿਹੜੀ ਉਹਦੇ ਆਪ ਦੇ ਜ਼ਿਲ੍ਹੇ 'ਚ, ਆਪ ਦੇ ਹਲਕੇ 'ਚ ਜਿਹੜੀਆਂ ਇੱਕੀ ਤੋਂ ਵੱਧ ਦੁਖਦਾਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਇਹ ਮੌਤਾਂ ਹੋਈਆਂ ਨੇ, ਅੱਜ ਉਹਨਾਂ ਦਾ ਪਤਾ ਲੈਣ ਵਾਸਤੇ ਇੱਕ ਸਟੇਜ ਮੈਨੇਜ ਸ਼ੋਅ ਉੱਥੇ ਰਚਿਆ ਗਿਆ। ਜੋ ਲੋਕ ਦੱਸਦੇ ਆ ਕਿ ਉੱਥੇ ਕਰਫਿਊ ਟਾਈਪ ਸਿਚੁਏਸ਼ਨ, ਪੁਲਿਸ ਨੇ ਛਾਉਣੀ ਬਣਾਈ ਸੀ, ਹਜ਼ਾਰ ਤੋਂ ਵੱਧ ਪੁਲਿਸ ਵਾਲਾ ਲਾਇਆ ਔਰ ਲੋਕਾਂ ਨੂੰ, ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਪਹਿਲਾਂ ਉੱਥੇ ਜਾ ਕੇ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਟਿਊਟਰ ਕੀਤਾ। ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਹਾਨੂੰ ਮਦਦ ਚਾਹੀਦੀ ਹੈ ਤੇ ਭਾਈ ਕੋਈ ਗੱਲ ਗਲਤ ਮਲਤ ਨਾ ਕਰਿਓ, ਨਹੀਂ ਤਾਂ ਤੁਹਾਡੀ ਮਦਦ ਨਹੀਂ ਮਿਲੂ ਤੁਹਾਨੂੰ। ਔਰ ਦਬਾਅ ਬਣਾਇਆ ਗਿਆ ਕਿ ਤੁਸੀਂ ਅਸਲੀ ਗੱਲ ਸਾਹਮਣੇ ਨਹੀਂ ਰੱਖ ਸਕਦੇ। ਚਲੋ ਅਸਲੀਅਤ ਦਾ ਕਿਹੜਾ ਸਰਕਾਰ ਤੋਂ ਲੁਕੀ ਆ, ਕਿਉਂਕਿ ਇਹ ਸਰਕਾਰ ਜਿਹੜੀ ਬਦਲਾਵ ਦੇ ਨਾਂ ਤੇ ਔਰ ਇਸ ਗੱਲ ਤੇ ਆਈ ਸੀ ਕਿ ਅਸੀਂ ਨਸ਼ਾਖੋਰੀ ਇਹਦੇ ਖਿਲਾਫ ਕਾਰਵਾਈ ਕਰਾਂਗੇ, ਬੰਦ ਕਰਾਂਗੇ। ਅੱਜ ਸਭ ਤੋਂ ਵੱਡੀ ਸਰਪ੍ਰਸਤੀ ਲਿਕਰ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਨਸ਼ਾ ਮਾਫੀਆ ਇਹ ਤੇ ਭਗਵੰਤ ਮਾਨ ਦੀ ਸਰਕਾਰ ਦੀ ਹੈ। ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘੁਟਾਲੇ 'ਚ ਬੰਦ ਹੈ, ਉਹਦੇ ਲਈ ਤਾਂ ਧਰਨਾ ਮਾਰ ਰਹੇ ਆ, ਮਗਰ ਇੱਥੇ ਜਿਹੜੀਆਂ ਡੈਥਾਂ ਹੋ ਗਈਆਂ ਉਹਨਾਂ ਲਈ ਸਮਾਂ ਨਹੀਂ ਸੀ। ਭਗਵੰਤ ਮਾਨ ਜੀ ਯਾਦ ਕਰੋ, ਇਹ ਗੱਲ ਮੈਂ ਪਹਿਲਾਂ ਵੀ ਬੜੀ ਵਾਰੀ ਕਰ ਚੁੱਕਿਆ ਔਰ ਮੈਂ Video ਵੀ ਸ਼ੇਅਰ ਕਰੂੰਗਾ। ਕਾਂਗਰਸ ਵੇਲੇ ਵੀ ਇਹ ਜਿਹਾ ਕੁਝ ਇਨਸੀਡੈਂਟ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਵਾਪਰਿਆ ਸੀ। ਉਦੋਂ ਤੁਸੀਂ ਗਏ ਸੀ ਔਰ ਤੁਸੀਂ ਕਿਹਾ ਸੀਗਾ ਜੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਵੇ, ਮੰਤਰੀ ਰਿਜ਼ਾਈਨ ਕਰੇ। ਤੇ ਭਾਈ ਇਹ ਤਾਂ ਜ਼ਿਲ੍ਹਾ ਵੀ ਤੁਹਾਡਾ ਹੋਮ ਡਿਸਟ੍ਰਿਕਟ ਹੈ, ਤੁਹਾਡੀ ਕਨਸਟੀਟੂਐਂਸੀ ਹੈ, ਤੁਹਾਡਾ ਹਲਕਾ ਹੈ।
ਹਰਪਾਲ ਚੀਮਾ ਸਾਹਿਬ ਦਾ ਹਲਕਾ, ਦੋਵੇਂ most one and two in the cabinet, ਉਹਨਾਂ ਦਾ ਜ਼ਿਲ੍ਹਾ ਹੋਵੇ ਔਰ ਉੱਥੇ ਜ਼ਹਿਰੀਲੀ ਸ਼ਰਾਬ ਵਿਕੇ ਔਰ ਤੁਹਾਡਾ ਜਾ ਕੇ ਅਮਨ ਅਰੋੜਾ ਸਾਹਿਬ ਮੰਤਰੀ ਸਾਹਿਬ ਕਹਿੰਦੇ ਆ, ਵੇਖੋ ਦਿਲਾਸਾ ਕੀ ਦਿੰਦੇ ਆ, ਕਹਿੰਦਾ ਇਹ ਕਿਹੜਾ ਤੁਸੀਂ ਸ਼ਰਾਬ ਠੇਕੇ ਤੋਂ ਲਈ ਹੈ? ਤੇ ਅੱਛਾ, ਦੂਜੀ ਸ਼ਰਾਬ ਵਿਕਦੀ ਕਿਉਂ ਆ ਫਿਰ? ਵਿਕਾਉਂਦਾ ਕੌਣ ਆ? ਪੁਲਿਸ ਦੀ ਸਰਪ੍ਰਸਤੀ ਤੋਂ ਬਗੈਰ, ਤੁਹਾਡੀ ਰਹਿਨੁਮਾਈ ਬਗੈਰ, ਤੁਹਾਡੀ ਸਰਪ੍ਰਸਤੀ ਬਗੈਰ ਇਹ ਵਿਕ ਨਹੀਂ ਸਕਦੀ ਸੀ। ਇਸ ਲਈ ਜੇ ਸ਼ਰਮ ਹੈ, ਇਹਦੇ 'ਚ ਇੰਡੀਪੈਂਡੈਂਟ ਇਨਕੁਆਇਰੀ ਮਾਰਕ ਕਰੋ ਔਰ ਐਕਸਾਈਜ਼ ਮਿਨਿਸਟਰ ਔਰ ਉਹ ਜਿਹੜੇ ਖਜ਼ਾਨਾ ਮੰਤਰੀ ਨੇ ਉਹਨਾਂ ਦਾ ਅਸਤੀਫਾ ਲਓ ਔਰ they should be booked for the murder of these twenty people and you should be booked for murder, ਕਿਉਂਕਿ ਐਸਐਸਪੀ, ਜ਼ਿਲ੍ਹਾ ਪ੍ਰਸ਼ਾਸਨ ਜੋ ਲਾ ਰਿਹਾ ਉਹ ਤੁਸੀਂ ਲਾ ਰਹੇ ਹੋ ਔਰ ਇਹ ਫੇਲਿਅਰ ਇਹ ਤੁਹਾਡਾ ਆਪਣਾ। ਇਸ ਲਈ ਬਲੇਮ ਗੇਮ ਨਾ ਕਰੋ, ਬਾਹਲੇ ਚਤਰ ਤੇ ਸਿਆਣੇ ਨਾ ਬਣੋ। ਲੋਕ ਤੁਹਾਡੇ ਇਸ ਸਾਰੀ ਗੱਲ ਨੂੰ ਸਮਝ ਚੁੱਕੇ ਆ। So I demand action and removal. ਔਰ ਮੈਂ ਭਾਜਪਾ ਦੀ ਲੀਡਰਸ਼ਿਪ ਨੂੰ ਵੀ ਕਹਿਣਾ ਚਾਹੁੰਦਾ, ਭਾਈ ਜਿਨ੍ਹਾਂ ਨੇ ਦਿੱਲੀ ਸ਼ਰਾਬ ਘੁਟਾਲੇ 'ਚ ਚੋਰੀ ਕੀਤੀ ਹੈ, ਉਹਨਾਂ ਨੇ ਪੰਜਾਬ 'ਚ ਚੋਰੀ ਕੀਤੀ ਹੈ। ਉੱਥੇ ਤਾਂ ਉਹ ਚੋਰ ਨੇ ਤੇ ਇੱਥੇ ਸਾਧ ਇਸ ਲਈ ਬਣਾਤੇ ਕਿਉਂਕਿ ਭਗਵੰਤ ਮਾਨ ਤੁਹਾਡੇ ਨਾਲ ਰਲ ਕੇ ਖੇਡ ਰਿਹਾ। ਇਹ ਗੱਲ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ। ਇਸ ਲਈ ਉਹੀ ਲੋਕ ਚੋਰੀ ਦਿੱਲੀ ਕਰਨ ਵਾਲੇ, ਉਹ ਚੋਰ ਪੰਜਾਬ ਦੇ, ਮਗਰ ਦਿੱਲੀ 'ਚ ਉਹ ਚੋਰ ਨੇ ਤੇ ਪੰਜਾਬ 'ਚ ਨਹੀਂ ਹੈ। ਇਸ ਲਈ ਕਾਰਵਾਈ ਬਣਦੀ ਹੈ ਔਰ ਜਦ ਕਾਰਵਾਈ ਹੋਊਗੀ ਤੇ ਸਭ ਕੁਝ ਸਾਹਮਣੇ ਆਊਗਾ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਜਾਖੜ ਸਾਹਿਬ ਇਸ ਇਸ਼ੂ ਨੂੰ ਟੇਕ ਅਪ ਕਰਕੇ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ, Punjab the inquiry ਵੀ ਛੇਤੀ ਸੀਬੀਆਈ ਔਰ ਈਡੀ ਦੀ ਕਰਾਉਣਗੇ।